ਵੱਲੋਂ ਮਰਨ ਵਰਤ ਖਤਮ ਕਰਨ ਦੇ ਦਾਅਵੇ ਨੂੰ ਨਕਾਰ ਦਿੱਤਾ ਹੈ। ਕਿਹਾ ਹੈ ਕਿ ਸਰਕਾਰ ਨੇ ਜੋ ਸੁਪਰੀਮ ਕੋਰਟ ਦੇ ਵਿੱਚ ਦਾਅਵਾ ਕੀਤਾ ਹੈ ਡੱਲੇਵਾਲ ਦੀ ਭੁੱਖ ਹੜਤਾਲ ਖੁਲਵਾਉਣ ਦਾ, ਉਸ ਨੂੰ ਅਸੀਂ ਨਕਾਰਦੇ ਹਾਂ। ਸੋ ਸਿਰਫ ਪਾਣੀ ਪੀਤਾ ਹੈ ਜੇਲ੍ਹ ਚੋਂ ਬਾਹਰ ਆ ਕੇ ਤੇ ਹਜੇ ਤੱਕ ਉਹਨਾਂ ਨੇ ਮਰਨ ਵਰਤ ਨਹੀਂ ਤੋੜਿਆ, ਉਹਨਾਂ ਦਾ ਮਰਨ ਵਰਤ ਅਜੇ ਵੀ ਜਾਰੀ ਹੈ ਤੇ ਜੋ ਸੁਪਰੀਮ ਕੋਰਟ ਦੇ ਵਿੱਚ ਦਾਅਵਾ ਪੰਜਾਬ ਸਰਕਾਰ ਨੇ ਕੀਤਾ ਹੈ, ਉਸ ਨੂੰ ਨਕਾਰਦੇ ਹੋਏ ਡੱਲੇਵਾਲ ਦੇ ਪੁੱਤਰ ਨਜ਼ਰ ਆਏ ਨੇ।
ਸੁਪਰੀਮ ਕੋਰਟ, ਮਾਣਯੋਗ ਸੁਪਰੀਮ ਕੋਰਟ, ਮਾਣਯੋਗ ਹਾਈ ਕੋਰਟ, ਜੋ ਪੰਜਾਬ ਦੇ ਪ੍ਰਸ਼ਾਸਨ ਨੇ, ਪੰਜਾਬ ਸਰਕਾਰ ਨੇ ਜੋ ਉੱਥੇ ਇੱਕ ਝੂਠ ਬੋਲਿਆ ਗਿਆ ਕਿ ਪ੍ਰਧਾਨ ਜੀ ਨੇ ਮਰਨ ਵਰਤ ਹੈ ਜਿਹੜਾ ਉਹ ਤੋੜ ਦਿੱਤਾ ਗਿਆ। ਪ੍ਰਧਾਨ ਜੀ ਨੇ ਜੋ ਇੱਕ ਸੌ ਤੇਈ ਚੌਵੀ ਦਿਨ ਤੋਂ ਜਿਹੜਾ ਮਰਨ ਵਰਤ ਸੀ ਉਹ ਜਾਰੀ ਸੀਗਾ ਕਿ ਉਹ ਤੋੜ ਦਿੱਤਾ, ਉਹ ਝੂਠ ਬੋਲਿਆ ਗਿਆ। ਤਾਂ ਅਸੀਂ ਉਸ ਦੇ ਉੱਤੇ ਕਲੈਰੀਫਿਕੇਸ਼ਨ ਦੇ ਦਿੰਨੇ ਆ ਕਿ ਪ੍ਰਧਾਨ ਜੀ ਨੇ ਕੋਈ ਵੀਰੋ ਮਰਨ ਵਰਤ ਨਹੀਂ ਤੋੜਿਆ, ਕੋਈ ਇੱਕ ਸੌ ਤੇਈ ਦਿਨ ਵਾਲਾ ਜਿਹੜਾ ਆਪਣਾ ਹੰਗਰ ਸਟ੍ਰਾਈਕ ਚੱਲ ਰਹੀ ਸੀ ਉਹ ਕੋਈ ਨਹੀਂ ਤੋੜੀ। ਉੱਨੀ ਤਰੀਕ ਵਾਲਾ ਜਿਹੜਾ ਇਹਨਾਂ ਨੇ ਕੰਮ ਕੀਤਾ ਸੀ, ਉੱਨੀ ਤਰੀਕ ਤੋਂ ਬਾਅਦ ਉਹ ਜਿਹੜਾ ਇੱਕ ਵਾਟਰ ਫਾਸਟਿੰਗ ਚੱਲ ਰਹੀ ਸੀਗੀ ਕਿ ਜਦ ਤੱਕ ਸਾਡੀ ਲੀਡਰਸ਼ਿਪ ਬਾਹਰ ਨਹੀਂ ਆ ਜਾਂਦੀ, ਤਾਂ ਜਦੋਂ ਸਾਡੀ ਲੀਡਰਸ਼ਿਪ ਬਾਹਰ ਆਈ ਤਾਂ ਉਦੋਂ ਜਾ ਕੇ ਉਹ ਪਾਣੀ ਪੀਣ ਦਾ ਕਾਰਨ ਸੀਗਾ ਕਿ ਉਹ ਉੱਨੀ ਤਰੀਕ ਵਾਲਾ ਜਿਹੜਾ ਜਿਹੜਾ ਘਟਨਾਕ੍ਰਮ ਇਹਨਾਂ ਨੇ ਕੀਤਾ, ਉਸ ਦੇ ਵਿੱਚ ਲੀਡਰਸ਼ਿਪ ਨੂੰ ਡਿਟੇਨ ਕੀਤਾ, ਉਹਨੂੰ ਬਾਅਦ ਚ ਰਿਹਾਈ ਕਰਵਾ ਕੇ ਉਸ ਵਿੱਚ ਇਹ ਪ੍ਰਧਾਨ ਜੀ ਵੱਲੋਂ ਕਿਹਾ ਗਿਆ ਸੀਗਾ ਕਿ ਓਨਾ ਟਾਈਮ ਪਾਣੀ ਨਹੀਂ ਪੀਤਾ ਜਾਊਗਾ ਜਦ ਤੱਕ ਸਾਡੀ ਲੀਡਰਸ਼ਿਪ ਨਹੀਂ ਬਾਹਰ ਆਉਂਦੀ। ਤੇ ਲੀਡਰਸ਼ਿਪ ਦੀ ਰਿਹਾਈ ਤੋਂ ਬਾਅਦ ਉਹਨਾਂ ਨੇ ਸਿਰਫ ਪਾਣੀ ਪੀਤਾ ਹੈ। ਪਾਣੀ ਉਹ ਪਹਿਲਾਂ ਵੀ ਪੀ ਰਹੇ ਸੀ, ਪਾਣੀ ਉਹ ਹੁਣ ਪੀਤਾ ਹੈ। ਜਿਹੜਾ ਮਰਨ ਵਰਤ ਹੈ ਉਹ ਜਿਵੇਂ ਦਾ ਤਿਵੇਂ, ਜਿਵੇਂ ਉੱਥੇ ਖਨੌਰੀ ਮੋਰਚੇ ਚੱਲ ਰਿਹਾ ਸੀ ਉਵੇਂ ਦਾ ਉਵੇਂ ਵੀਰੋ ਖਨੌਰੀ ਮੋਰਚੇ ਦੀ ਤਰ੍ਹਾਂ ਹੀ ਹੁਣ ਵੀ ਮਰਨ ਵਰਤ ਜਿਹੜਾ ਜਾਰੀ ਹੈ। ਤੇ ਹੁਣ ਅਸੀਂ ਇਹ ਮਾਣਯੋਗ ਸੁਪਰੀਮ ਕੋਰਟ ਨੂੰ, ਮਾਣਯੋਗ ਹਾਈ ਕੋਰਟ ਨੂੰ ਇਹ ਬੇਨਤੀ ਕਰਦੇ ਹਾਂ, ਅਸੀਂ ਇਹ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਕਿ ਜਿਹੜਾ ਝੂਠ ਪੰਜਾਬ ਸਰਕਾਰ ਨੇ, ਪੰਜਾਬ ਪ੍ਰਸ਼ਾਸਨ ਨੇ ਬੋਲਿਆ, ਉਹਨਾਂ ਤੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਇਹਨਾਂ ਨੇ ਇੱਕ ਤਰੀਕੇ ਨਾਲ ਸਾਡੇ ਆਗੂ ਦੀ ਕਿਰਦਾਰ ਕੁਸ਼ੀ ਕੀਤੀ ਹੈ, ਕਿਰਦਾਰ ਕੁਸ਼ੀ ਕੀਤੀ ਹੈ ਇਹਨਾਂ ਨੇ। ਹੁਣ ਉਹਨਾਂ ਤੇ ਤੁਹਾਡੇ ਅਸੀਂ ਮਾਣਯੋਗ ਸੁਪਰੀਮ ਕੋਰਟ ਤੇ ਹਾਈ ਕੋਰਟ ਨੂੰ ਬੇਨਤੀ ਕਰਦੇ ਹਾਂ ਕਿ ਉਹਨਾਂ ਤੇ ਬਣਦੀ ਕਾਰਵਾਈ ਤੁਹਾਨੂੰ ਕਰਨੀ ਚਾਹੀਦੀ ਹੈ। ਤੇ ਅਸੀਂ ਸਾਡੇ ਵੀਰਾਂ ਨੂੰ ਹੋਰ ਵੀ ਗੱਲ ਦੱਸ ਦਈਏ ਕਿ ਜਿਹੜਾ ਪ੍ਰਧਾਨ ਜੀ ਦੇ ਕੱਲ ਟੈਸਟ ਹੋਏ ਨੇ, ਜਿਹੜੇ ਟੈਸਟ ਹੋਏ ਨੇ ਉਹਨਾਂ ਦੇ ਵਿੱਚ ਕੀਟੋਨ ਬਾਡੀਜ਼ ਨੇ, ਜਿਹੜੀਆਂ ਕੀਟੋਨ ਬਾਡੀਜ਼ ਨੂੰ ਪੋਜ਼ਿਟਿਵ ਪਾਇਆ ਗਿਆ। ਇਹਨਾਂ ਦਾ ਮਤਲਬ ਹੈ ਕਿ ਸਰੀਰ ਦੇ ਵਿੱਚ ਇਹਦਾ ਮਤਲਬ ਕੋਈ ਵੀ ਖੁਰਾਕ ਨਹੀਂ ਜਾ ਰਹੀ, ਤਾਂ ਉਹ ਪੋਜ਼ਿਟਿਵ ਹੋਏ ਹੋਏ ਨੇ।